ਹਾਂਜੀ,
ਲੋ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵੀ ਭਾਈ ਸਾਰਿਆਂ ਦੇ ਸਾਰਿਆਂ ਦੇ ਪਹਿਲਾਂ ਆਪਾਂ ਵੀਡੀਓ ਸ਼ੁਰੂ ਹੋਣ ਦੇ ਪਹਿਲਾਂ ਹੀ ਦੱਸ ਦਈਏ ਵੀ ਜਿਹੜਾ ਇਹ ਚੈਨਲ ਹੈ, ਇਹ ਸੀਪੇ ਦੇ ਨਾਂ ਪਰ ਵੀ ਤੁਸੀਂ ਜਾਣਦੇ ਆ, ਸੁੱਖੀ ਦੇ ਨਾਂ ਪਰ ਵੀ ਜਾਣਦੇ ਆ।
ਸਤਿ ਸ਼੍ਰੀ ਅਕਾਲ ਜੀ।
ਵੀ ਇਹਦਾ ਬਾਈ ਦਾ ਵੀ ਆਪਾਂ ਨੇ ਮਾਣ ਨਾਲ ਆਪਣੇ ਕਿਤੇ ਪੂਰਾ ਰੱਖਿਆ। ਚਲੋ ਸਾਡੇ ਗਏ ਰਿਹਾ, ਆਪਾਂ ਨੇ ਇਹਦਾ ਵੀ ਜਿਹੜਾ ਚੈਨਲ ਸ਼ੁਰੂ ਕਰਿਆ ਅੱਜ ਅੱਜ ਆਪਣੀ ਇਹ ਪਹਿਲੀ ਵੀਡੀਓ ਹੈ। ਬਾਕੀ ਬਾਈ ਕਰਿਓ ਇਹਨੂੰ ਵੀ ਸਬਸਕ੍ਰਾਈਬਰ ਚੈਨਲ ਨੂੰ। ਵੀ ਚੈਨਲ ਦਾ ਨਾਂ ਕੀ ਰੱਖਿਆ ਆਪਣਾ?
ਸੁੱਖੀ ਮਾਹਲ ਪੰਜ ਸੌ ਪਚਾਸੀ।
ਸੁੱਖੀ ਮਹਾਲ।
ਲੋ ਬਾਈ, ਇਹ ਪੰਜ ਸੌ ਪਚਾਸੀ ਕਰਤਾ ਇਹ।
ਹਾਂ ਠੀਕ ਹੈ, ਇਹ ਸੱਤ ਸੌ ਪੈਂਤੀ ਹੈ। ਵੀ ਚਲੋ ਟਰੈਕਟਰ ਇਹਦੇ ਕੋਲ ਪੰਜ ਸੌ ਪਚਾਸੀ ਪਛਾਣ ਹੈ।
ਹਾਂ
ਅ ਬਾਕੀ ਹੋਰ ਭਾਈ ਸਾਰਿਆਂ ਦਾ ਧੰਨਵਾਦ ਹੈ, ਐਨ ਚੜ੍ਹਦੀ ਕਲਾ ਵਿੱਚ ਰੱਖੇ ਮਹਾਰਾਜ ਸਾਨੂੰ। ਵੀ ਆਪਾਂ ਥੋੜਾ ਜਿਹਾ ਦੱਸ ਦਿੰਦੇ ਆ, ਅਸੀਂ ਪਹਿਲਾਂ ਵੀ ਸਵੇਰੋਂ ਬਲੌਗ ਵਿੱਚ ਗੱਲ ਕਰੀ ਦੀ, ਮੈਂ ਕਹਿੰਦਾ ਸੱਤ ਸੌ ਪੈਂਤੀ ਵਾਲੇ ਚ ਕਰੀ ਦੀ। ਵੀ ਕਹਿੰਦੇ ਨਾ ਅੱਗੇ ਆਪਾਂ ਜਿਹੜੀ ਗੱਲ ਸਾਨੂੰ ਕਿਸੇ ਨੇ ਕਹਿਣੀ, ਆਪਾਂ ਉਹ ਤੇ ਪਹਿਲਾਂ ਹੀ ਕਹਿ ਦਿੰਦੇ ਆ, ਠੀਕ ਹੈ।
ਹਾਂ ਹਾਂ ਹਾਂ
ਉਹ ਕਹਿੰਦੇ ਵੀ ਮਿਸਤਰੀ ਕਿੰਨੇ ਦਾ, ਕਹਿੰਦੇ ਵੀ ਮਿਸਤਰੀ ਇੱਟ ਚੱਕੇ ਤੇ ਮਿਸਤਰੀ ਮਿਲ ਜਾਂਦਾ, ਇੱਟ ਚੱਕੇ ਤੇ ਕਹਿੰਦੇ ਤੇ ਫੇਰ ਕਹਿੰਦੇ ਵੀ ਹੁਣ ਇੰਨੇ ਹੋ ਗਏ, ਹੁਣ ਉੱਪਰ ਹੀ ਆਉਂਦੇ ਆ।
ਇੱਥੇ ਚੱਕੇ ਦੇ। ਹਾਂ ਹਾਂ ਹਾਂ
ਉਹੀ ਕੰਮ ਸਾਡਾ ਬਾਈ ਬਲੌਗਰਾਂ ਦਾ ਵੀ। ਦਲਵੀਰ ਸਵੇਰੋਂ ਕਹਿੰਦਾ ਤਾਂ ਵੀ ਹੁਣ ਇੱਟ ਚੱਕਣ ਲੱਗੇ ਮਾੜੇ ਜਿਹੇ ਪਾਸੇ ਕਰਨੇ ਪੈਂਦੇ, ਬਲੌਗਰ ਇੰਨੇ ਹੋ ਗਏ ਉੱਪਰ।
ਹੂੰ ਹਾਂ।
ਹੈਂ ਮਹਾ ਤੂੰ ਪਾਸੇ ਕਰਨੇ ਨੂੰ ਕਹਿੰਦਾ ਵੀ ਹੁਣ ਬਚਣਾ ਪੈਂਦਾ, ਬਲੌਗਰ ਉੜਦੇ ਹੀ ਫਿਰਦੇ।
ਜਾਨ ਮਾਲ ਮੈਨੂੰ ਕਹਿੰਦਾ ਕੱਲ ਟੀਨਾ ਜੀ ਉਹਦੀ ਇੱਧਰ ਰੱਖਣੀ ਤੇ ਉਹਨੇ ਕਹਿੰਦਾ ਭੈਣੀ ਪਿੰਡ ਮੇਰਾ ਬਿਲਡਰ ਬਹੁਤ ਆ, ਆਪਣੇ ਪਿੰਡ ਮੈਂ ਯੂਟਿਊਬਰ ਬਹੁਤ ਆ।
ਹਾਂ ਅੱਛਾ,
ਮੈਂ ਕਿਹਾ ਯੂਟਿਊਬਰ ਕਿੰਨੇ? ਮੈਂ ਵੀਹ, ਮੈਂ ਇੱਕੀ, ਮੈਂ ਤਿਆਰ ਆ।
ਨਹੀਂ ਨਹੀਂ ਠੀਕ ਹੈ, ਵਧੀਆ ਯਾਰ। ਅਸੀਂ ਤਾਂ ਕਹਿੰਦੇ ਵੀ ਯਾਰ ਦੇਖ, ਜਦ ਇੱਕ ਦਾ ਉਹਨੂੰ ਦੇਖਣੇ ਪੈਂਦੇ ਤੇ ਆਲੇ ਦੁਆਲੇ
ਵਧੀਆ ਬਾਈ। ਹਾਂ
ਹਾਂ
ਹੂੰ
ਜਾਨ ਮਾਹਲੇ ਸਮਝ ਲੈ ਤੂੰ,
ਹਾਂ
ਹਾਂ
ਉਹਦੇ ਗੱਲ ਇੱਕ ਕਾਲਾ ਦਾ ਜਾਂ ਸਾਨੂੰ ਕਹਿੰਦਾ ਤਾਂ ਅਸੀਂ ਭੱਜਦੇ ਤੇ ਉਹਦੇ ਕੋਲ ਤੇ ਭੱਜਦੇ
ਕਾਲਾ ਦਾ ਭੱਜ ਭੱਜ ਦੇ ਦੇ,
ਹਾਂ ਬਿਲਕੁਲ।
ਤੇ ਨਾ।
ਹੂੰ
ਚੱਲ ਕੋਈ ਨੀ।
ਫਿਰ ਹੌਲੀ ਹੌਲੀ ਕਾਲੇ ਨੇ ਗੈਰ ਰਿਹਾ, ਕਾਲੇ ਦੀ ਬਣਾਈ ਗਿਆ ਵੀਡੀਓ, ਕਾਲੇ ਨੂੰ ਫਿਰ ਉਹਨਾਂ ਦਿੱਤਾ ਗੁਰ, ਜਿਹੜਾ ਆਪਣਾ ਚੇਲਾ ਹੁੰਦਾ ਉਹਨੂੰ ਅਗਲਾ ਦੇਖਦਾ।
ਹਾਂ ਵੀ ਗੁਰੂ ਬਿਨਾ ਗੱਤ ਨਹੀਂ।
ਹਾਂ
ਹਾਂ ਦੇਖ ਨਾ ਗੁਰ, ਫਿਰ ਗੁਰ
ਹਾਂ
ਹਾਂ
ਫਿਰ ਕਾਲੇ ਨੇ ਚਲੋ ਚੈਨਲ ਸ਼ੁਰੂ ਕਰਿਆ, ਫਿਰ ਉਹਦੇ ਗੱਲ ਮਲਕੀਤ ਬਾਈ ਰਿਹਾ, ਖੇਤੀ ਸਾਂਝੀ ਦੀ ਚੱਲੀ ਗਿਆ।
ਹੂੰ ਹਾਂ ਹਾਂ ਚੱਲੀ ਗਿਆ ਦੇਤਾ ਪਹਿਲ
ਚੱਲ ਕਾਲੇ ਨੇ ਫਿਰ ਗੁਰ ਗਾਹਾਂ ਦੇ ਦਿੱਤਾ। ਉਹ ਫਿਰ ਮਲਕੀਤ ਬਾਈ ਵਾਲੀ ਟੀਮ ਤੁਹਾਨੂੰ ਪਤਾ ਵੀ ਸੁੱਖ ਨਾਲ ਬੜੀ ਤੀ ਜ਼ਿਆਦਾ ਬੰਦੇ ਦੇ, ਉਹ ਫਿਰ ਪ੍ਰਸ਼ਾਦ ਥੋੜਾ ਥੋੜਾ ਸਾਰਿਆਂ ਨੂੰ ਵੰਡਿਆ।
ਬੜੀ ਦੀ। ਹਾਂ ਹੁਣ ਜੇਕਰ ਬਾਈ ਕਹਿੰਦੇ ਪੰਜਾਹ ਮਿੰਟ ਦੀ ਬਣਾ ਦਿਓ, ਹੁਣ ਪੰਜਾਹ ਦੀ ਬਣ ਜੇ ਕਰਨੀ।
ਪੰਜਾਹ ਦੀ ਉਹ ਮੈਂ ਕਹਿੰਦਾ ਵੀ ਜੇ ਘੱਟੋ ਘੱਟ ਸਾਡੇ ਸਾਰੇ ਬਲੌਗਰਾਂ ਦੇ ਟੋਟਲ ਲਾਵੇ ਤਾਂ ਪੰਜ ਘੰਟੇ ਦੀ ਸਾਡੀ ਅੱਧੀ ਦਿਹਾੜੀ ਦੀ ਵੀਡੀਓ ਹੈਗੀ ਹੈ,
ਸਾਹਿਬ ਨੇ ਵੀਹ ਵੀਹ ਦੀ ਸਭ ਦੀ ਦੇਖ ਲਈ, ਪੰਜਾਹ ਦੀ ਹੋ ਗਈ। ਹਾਂ ਹੈਗੀ ਹੈਗੀ ਆ,
ਹੈਗੀ ਆ।
ਜਿੰਨੇ ਬਲੌਗਰ ਸੁੱਖ ਨਾਲ ਸਾਰਿਆਂ ਦੇ ਜੋੜਿਆ ਜਾਵੇ ਹਨਾ। ਵੀ ਚਲੋ ਠੀਕ ਹੈ, ਜਿੰਨਾ ਬਾਈ ਤੁਸੀਂ ਦੇਖਣਾ ਦੇਖੋ, ਐਨ ਮਨੋਰੰਜਨ ਕਰੋ ਆਪਣਾ।
ਹੂੰ
ਕਈ ਵੀਰ ਪੰਜ ਘੰਟੇ ਦੇਖਣੇ ਵਾਲੇ ਹੈਗੇ, ਸਾਨੂੰ ਪਤਾ
ਹੈਗੇ ਹੈਗੇ ਆ।
ਹੈਗੇ ਆ। ਹੂੰ
ਵੀ ਬਹੁਤ ਹੈ ਇਹੋ ਜਿਹੇ ਮੁਲਕਾਂ 'ਚ ਬੈਠੇ ਆ, ਕਹਿੰਦੇ ਵੀ ਬਸ ਟਾਈਮ ਇਹਦੇ ਗਲੇ ਪਾਸ ਹੁੰਦਾ,
ਹਾਂ
ਹੂੰ
ਸਮਝਿਆ। ਹੁਣ ਬਾਈ ਦਾ ਕੱਲ ਮੈਨੂੰ ਫੋਨ ਆਇਆ ਤਾਂ ਕਹਿੰਦਾ ਜੇ ਵੀਡੀਓ ਦੇਖ ਕੇ ਕਹਿੰਦਾ ਇੱਕ ਵਾਰ ਮਨ ਆਇਆ ਕਰਦਾ ਵੀ ਉੜ ਕੇ ਹੀ ਚਲੀ ਜਾਈਏ ਬਸ, ਇੰਡੀਆ ਚਲੀ ਜਾਈਏ।
ਵੀਡੀਓ ਚੱਲ ਜੀਏ।
ਕਹਿੰਦਾ ਵੀ ਜਾਂ ਕਈ ਵਾਰ ਤੁਹਾਡੇ ਕੰਮ ਇਹੋ ਜਿਹੇ ਹੁੰਦੇ ਆ, ਕਦੇ ਕੁੱਕੜੀਆਂ ਖਾਣ ਲੱਗੇ ਵੇ, ਕਦੇ ਘਲਾੜੀ ਚੱਲਦੀ ਹੈ ਵੀ।
ਏਦਾਂ ਹੀ ਆ, ਸਹੀ ਗੱਲ ਆ।
ਕਹਿੰਦਾ ਫੇਰ ਜਦ ਮਨ ਥੋੜਾ ਜਿਹਾ ਹੋ ਜਾਂਦਾ ਵੀ ਚਲੋ ਬਹੁਤ ਵਧੀਆ। ਕਹਿੰਦਾ ਹੁਣ ਬਾਈ ਦੇ ਮੈਨੂੰ ਕੱਲ ਵੀ ਆਇਆ, ਕਹਿੰਦਾ ਤੁਸੀਂ ਕੈਮਰੇ ਲਾਏ ਆ, ਕਹਿੰਦਾ ਅਸੀਂ ਵੀ ਲਾਏ, ਬਹੁਤ ਬਾਈ ਨੇ ਬਾਈ ਵਧੀਆ ਸਲਾਹ ਦਿੱਤੀ ਜਿੰਨੇ ਨੇ ਦਿੱਤੀ ਹੈ, ਚਲੋ ਠੀਕ ਹੈ। ਜਿਹੜੇ ਕੈਮਰੇ ਆਪਣੇ ਲੱਗੇ ਆ ਇਹਨਾਂ ਦੀ ਵੀ ਬਾਈ ਬਹੁਤ ਸਿਫਤ ਕਰੀ ਹੈ ਬਾਈਆਂ ਨੇ, ਕਹਿੰਦੇ ਵੀ ਮਾਸੜ ਵਧੀਆ ਲੱਗੇ ਕੈਮਰੇ ਜਿੰਨੇ ਵੀ ਲੱਗੇ ਆ, ਕੁਆਲਿਟੀ ਬਹੁਤ ਹੈ।
ਹਾਂ ਬਹੁਤ ਕੁਆਲਿਟੀ ਬਹੁਤ ਆ, ਬਹੁਤ ਜ਼ਿਆਦਾ। ਮੈਂ ਦੇਖੀ ਤੇਰੀ ਵੀਡੀਓ 'ਚ ਬਹੁਤ ਕੁਆਲਿਟੀ ਉਹਦੀ ਤਾਂ।
ਹਾਂ ਵੀ ਉਹ ਕੁਆਲਿਟੀ ਨੂੰ ਅੱਜ ਫਿਰ ਮੈਂ ਹੋਰ ਮਕਾਨ ਦੀ ਵੀ ਕੁਆਲਿਟੀ ਬਣਾਈ ਜਾਂਦਾ ਫਿਰ
ਕਵਾਲ।
ਹਾਂ,
ਥੋੜੀ ਜੀ।
ਹੂੰ
ਹੁਣ ਆਹ ਹੀ ਨਹੀਂ ਹੈਗਾ ਜਿੱਕਣਾ ਉਹ ਲਿਫਾਫਾ ਪਿਆ ਨੀਲਾ ਤਾਂ ਨੀਲਾ ਹੀ ਦਿਖੂਗਾ ਵਿੱਚ,
ਹਾਂ, ਨੀਲਾ ਹੀ ਦਿਖੂਗਾ।
ਹਾਂ,
ਬਲੈਕ ਐਂਡ ਵਾਈਟ ਨਹੀਂ ਦਿਖਦਾ ਹੈਗਾ।
ਨਹੀਂ ਨਹੀਂ, ਉਹ ਨਹੀਂ ਦੇਖਣਾ। ਫਿਰ ਨਾ ਮਕਾਨ ਹੁਣ ਥੋੜੇ ਜਿਹੇ ਆਪਣੇ ਤੈਨੂੰ ਪਤਾ ਵੀ ਰਹੀ ਆ ਇੱਧਰ,
ਹੂੰ
ਹਾਂ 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 ਹਾਂ,
ਇੱਕ ਰਹੀ ਦੇ ਵੀ ਜੜ ਤੇ ਨਹੀਂ ਹੈਗੀ, ਉੱਪਰ ਦੇ ਨਹੀਂ ਗੱਭੇ ਆ, ਪਤਾ ਨਹੀਂ ਕਾਹਦੇ ਕੰਧ ਹੁੰਦੀ ਆ।
ਸਲਾਹ ਬਾਈ ਫਿਰ।
ਸਲਾਬ
ਅੱਜ ਮੈਂ ਸਵੇਰ ਦਾ ਲੱਗਿਆ ਵਾ, ਪਹਿਲਾਂ ਤਾਰੀ ਉਹ ਫਿਰ ਰੰਗ ਕਰਿਆ,
ਹਾਂ
ਹਾਂ
ਮੈਂ ਜਿੰਨਾ ਹੁਣ ਕੈਮਰੇ 'ਚ ਆਉਂਦਾ ਇੰਨਾ ਕੁ ਤਾਂ ਮਾੜਾ ਸਾਫ਼ ਰੱਖੀ,
ਹੂੰ
ਬਾਈ, ਸਾਡੇ ਤਾਂ ਪਹਿਲਾਂ ਬਹੁਤ ਹੀ ਜ਼ਿਆਦਾ ਕੂਲਰ ਨੇ ਸਿੱਲ ਚੱਕਤੀ, ਨਹੀਂ ਤਾਂ ਬਹੁਤ ਹੀ ਆਪਣੇ
ਸਮਝਿਆ। ਹਾਂ,
ਹਾਂ, ਬਹੁਤ ਹੀ
ਜ਼ਿਆਦਾ
ਬਹੁਤ ਹੀ ਪਤਾ ਨਹੀਂ ਇੱਟਾਂ ਵਿੱਚ ਹੀ ਆਉਂਦੀ ਆ, ਪਤਾ ਨਹੀਂ ਸਾਡੇ ਹੋਏ ਆ।
ਨਹੀਂ, ਇੱਟਾਂ 'ਚ ਨੂਣ ਜ਼ਿਆਦਾ ਪਾਉਂਦੇ ਆ, ਨੂਣ ਜ਼ਿਆਦਾ ਪਾਉਂਦੇ।
ਨੂਨ ਵਾਲੀ ਆਉਂਦੀ ਆ ਮਾੜੇ। ਇੱਕ ਹੋਰ ਆ ਜਿਹੜਾ ਪਰ ਹਰੇਤਾ ਵਰਤੀ ਜਾਂਦੇ ਆ ਨਦੀ ਨੂੰ, ਇਹ ਵੀ ਸਿੱਧੇ ਖਰਾਬ ਆ।
ਹਾਂ, ਉਹ ਰੇਤਾ ਖਰਾਬ ਆ, ਫਿਰ ਆ ਤਾਂ ਥੱਲੇ ਹੋਵੇ, ਆ ਉੱਪਰ ਹੋਵੇ, ਉੱਪਰ ਹੇਠਾਂ ਠੀਕ ਹੈ।
ਰੇਤਾ ਝੜਦਾ ਏ।
ਹਾਂ
ਹਾਂ, ਹੁਣ ਚਵਾਰਿਆਂ 'ਚ ਆਪਣੇ ਹੈ ਨਹੀਂ, ਆਪਣੇ ਚਵਾਰੇ 'ਚ ਨਹੀਂ ਹੈਗੀ, ਬੜੀਆਂ ਝੱਲੀਆਂ ਚਲੀ ਜਾ, ਉਹਨਾਂ ਦੇ ਹੇਠਾਂ ਮਕਾਨ 'ਚ ਨਹੀਂ ਹੈਗੀ।
ਹਾਂ, ਨਹੀਂ
ਹੈਗੀ
ਚਵਾਰੇ ਦੀ ਕੰਧ ਤੇ ਗੱਭੇ, ਦੱਸੋ ਕਿੱਥੇ ਦੇ ਆ ਗਈ ਗੱਭੇ, ਹਰੇਕ ਦੀ ਚਵਾਰੇ ਦੀ ਕੰਧ 'ਚ।
ਹੈ। ਹਾਂ,
ਮੈਂ ਉੱਥੇ ਦੇਖਿਆ ਆਪਣੇ ਰਿਸ਼ਤੇਦਾਰਾਂ ਦੇ ਹੋਰ ਦੇ ਵਿੱਚ ਤੋਂ ਚਵਾਰੇ ਦੀ ਕੰਧ 'ਚ ਗੱਭੇ ਆ, ਉੱਥੇ ਰੰਗ ਨਹੀਂ
ਚੁਬਾਰੇ ਦੀ ਕੰਧ ਚ।
ਜਿਹੜਾ ਕਿੱਥੇ ਪਹੁੰਚੀ ਵੀ ਆ।
ਖੜਦਾ। ਅੱਛਾ, ਫਿਰ ਰੰਗ ਜਿਹਾ ਜਿਹਾ ਮਰਜ਼ੀ ਕਰ ਲੈ, ਪੱਕਾ ਕੱਚਾ ਜਿਹੜਾ ਕੋਈ ਮਰਜ਼ੀ ਕਰ ਲੈ, ਜਾਂ ਸੀਮੈਂਟੇ ਪਿੱਛੇ ਦੇ ਆ ਗਿਆ
ਹਾਂ,
ਹੂੰ
ਫਿਰ ਸਾਰਾ ਟਾਇਲ ਵੀ ਪੱਟ ਹੋ ਜਾਂਦੀ ਆ।
ਉਹ ਨੇਤਰ ਦੇ ਕਿੱਡਾ ਮਕਾਨ ਹੈ ਯਾਰ, ਵਿੱਚ ਸਲਾਬ ਆਈ, ਉੱਪਰ ਵੀ ਉੱਪਰ ਵੀ ਆਈ ਵੀ ਆ।
ਹਾਂ, ਸਲਾਬ ਆ ਗਈ ਉੱਪਰ ਵੀ।
ਉਹ ਇਹਦਾ ਇਹਨੇ ਟੈਂਕੀ ਟੂੰਕੀ ਦਾ ਉਹ ਪਾਈਪ ਜਿਹਾ ਨਹੀਂ ਆਉਂਦਾ ਸਹੀ ਇੱਧਰ।
ਵੀ
ਨਹੀਂ ਨਹੀਂ, ਚੜੀ
ਹੂੰ
ਮੇਰੇ ਗੱਲ ਚੱਲ ਹੁਣ ਬਾਹਰ ਕੋ ਸਮਝਦਾ, ਜੇ ਤਾਂ ਅੰਦਰ ਆ ਨਾ, ਅੰਦਰ ਦਾ ਫਾਈਬਰ ਲਵਾ ਕੇ ਫਾਇਦਾ ਬਾਈ,
ਆਪਣੇ ਸਲਾਬ ਆ ਨਾ।
ਹੂੰ
ਰੰਗ ਰੁੰਗ ਵਾਲਾ ਢਾਂਚਾ ਜਿਹਾ ਮੁੱਕ ਜਾਂਦਾ
ਹਾਂ ਹਾਂ ਹਾਂ,
ਹੂੰ
ਵੀ ਉਹ ਵਧੀਆ ਪੱਕਾ ਕੰਮ ਹੈ ਇੱਕ ਕਿਸਮ ਦਾ।
ਫਾਈਬਰ
ਉਹ ਡਾਊਨ ਸੀਲਿੰਗ ਜੀ ਕਹਿੰਦੇ ਨੇ
ਡਾਊਨ
ਡਾਊਨ ਸੀਲਿੰਗ, ਅੱਛਾ।
ਕੰਧਾਂ ਵਾਲੀ,
ਸੀਲਿੰਗ ਜਿਹੜੀ ਕਹਿੰਦੇ ਆ, ਕੰਧਾਂ ਵਾਲੀ ਫਾਈਬਰ ਆ ਉਹ
ਹਾਂ,
ਇੱਕ ਤਾਂ ਡਾਊਨ ਸੀਲਿੰਗ ਆਏ
ਪਲਾਸਟਿਕ ਜੀ।
ਹੂੰ ਹੂੰ
ਹੁੰਦੀ, ਇੱਕ ਇਹਦੇ ਮੈਂ ਕਰ ਦਿੰਦੇ ਆ
ਜਿਹੜਾ ਵਾਲ ਪੇਪਰ ਹੈ, ਵਾਲ ਪੇਪਰ ਵੀ ਜਦ ਸੀਮੈਂਟ ਉਖੜ ਗਿਆ ਨਾ, ਉਹ ਫਿਰ ਨਾਲ ਆਏ ਜਾਣਾ,
ਨਾਲੇ ਆ ਜਾਣਾ ਉਹਨੇ।
ਨਾਲ ਆਉਂਦਾ, ਉਹਦਾ ਕੋਈ ਫਾਇਦਾ ਨਹੀਂ ਵਾਲਪੇਪਰ ਦਾ।
ਉੱਠਦਾ ਸੀਮੈਂਟ ਹੀ ਹੈ। ਹਾਂ, ਜਿਹੜੀ ਇਹ ਹੈ, ਇਹ ਚਲੋ ਟਾਈਮ ਕੱਢੂਗੀ, ਕੀ ਇਹਨੇ ਡੇਢ ਇੰਚ ਦੀ ਗੱਟੀ ਲੱਗਦੀ ਹੈ ਕਹਿੰਦਾ ਜੀ,
ਲੱਗਦੀ ਲੱਗਦੀ
ਹੂੰ
ਫਿਰ ਇੱਕ ਗੱਟੀ ਲੱਗਦੀ ਹੈਗੀ, ਇੱਕ ਉਹਨੂੰ ਛੇ ਸੱਤ ਲੱਗ ਜਾਂਦੀ ਹੈ, ਮਜ਼ਬੂਤੀ ਹੈਗੀ ਹੈ, ਜਾਣੀ ਸੋਹਣੀ ਹੈ ਵੀ ਉਹ ਨਿਆਣੇ ਵਾਲੇ ਘਰ ਚ ਬਤਾਉਂ ਉਹਦੀ ਬੁਨਿਆਦ ਹੈਗੀ
ਹਾਂ ਯਾਰ, ਉਹਦੀ ਹੈਗੀ ਮਨਿਆਦ, ਕਹਿਣ ਦਾ ਮਤਲਬ।
ਉਹ ਮਾਤੜਾ ਇੱਥੇ ਇੱਥੇ ਲਾਇਆ ਵੀ ਨੀ ਪੋਸਟਰ ਜਿਹੜਾ ਤੂੰ ਕਹਿੰਦਾ ਪੇਪਰ ਜੇ ਦਾ ਦਸ ਰੁਪਏ ਸਕੁਅਰ ਫੁੱਟ ਆ, ਇੱਕ ਸੌ ਚਾਲੀ ਫੁੱਟ ਹੋ ਗਈ ਕੰਧ,
ਆ। ਹਾਂ ਹਾਂ,
ਹੂੰ ਹਾਂ ਹਾਂ,
ਇੱਕ ਸੌ ਚੁਤਾਲੀ ਰੁਪਏ ਬਾਰਾਂ ਬਾਈ ਬਾਰਾਂ ਦੀ, ਤਾਂ ਪੰਜ ਛੇ ਹਜ਼ਾਰ ਦਾ ਕਮਰਾ ਬਣਿਆ। ਇੰਨੇ ਦੇ ਸੀ ਸਾਡਾ ਰੰਗ ਪੈ ਜਾਂਦਾ
ਯਾਰ ਰੰਗ ਪੈ ਜਾਂਦਾ,
ਰੰਗ ਪੈ ਜਾਂਦਾ, ਰੰਗ ਪੈਂਦਾ।
ਜਿਹੜਾ ਆਪਾਂ ਕਾਗਜ਼ ਲਾਉਂਦੇ ਆ।
ਰੰਗ ਯਾਰ ਦੋ ਤਿੰਨ ਮਹੀਨੇ ਬਾਅਦ ਫੇਰ ਉਹੀ ਜਦੇ ਝਿੱਗ ਜੀ ਮੰਗਣ ਉੱਠਦਾ ਬਈ ਤੇ ਪਤਾ ਨਹੀਂ ਕਿਆ ਰਹੀ ਜੀ,
ਹਾਂ ਹਾਂ,
ਕਹੀ ਜਾਂਦਾ ਪਲਾਸਟਿਕ ਪੇਂਟ ਆ, ਉਹ ਖੜਦੇ
ਜਦੇ ਖਰਾਬ।
ਕੋਈ ਨਹੀਂ ਹੈਗਾ।
ਨਹੀਂ, ਆਪਣੇ ਖੜਦੇ ਨਹੀਂ ਹੈਗਾ।
ਕਰਮ ਜੀ ਕਰਮ ਜੀ ਦੇ ਪਲਾਸਟਿਕ ਪੇਂਟ ਹੁੰਦਾ ਦਾ, ਮੇਰੇ ਸਮੋਸਮ ਹੁੰਦਾ ਦਾ, ਰੰਗ ਦਾ ਤਿੱਗਣਾ ਫਰਕ ਦਾ, ਸਮਝਿਆ।
ਹਾਂ ਹਾਂ, ਤਿੱਗਣਾ ਫਰਕ ਆ।
ਜੇ ਉਹਦਾ ਸੌ ਰੁਪਏ ਦਾ ਤਾਂ ਮੇਰਾ ਤੀਹ ਰੁਪਏ ਦਾ ਰੰਗ ਦਾ।
ਹੂੰ
ਹਾਂ ਕਿ
ਬਸ ਉਹ ਘਰ ਦੇ ਗਏ ਕਿ ਆਪਦੇ ਖਿਲਾਫ ਵਧੀਆ ਹੁੰਦਾ ਐ ਕਰਦਾ, ਉਹ ਕਰਨੇ ਵਾਲਿਆਂ ਨੇ ਮਹਿੰਗਾ ਦਿੱਤਾ।
ਹਾਂ
ਇੱਕ ਕਰਨੇ ਨੂੰ ਸੰਦ ਮਹਿੰਗੇ ਆਏ ਜਿਹੜੇ ਰੂਲਰ ਜੇ ਚੱਲਦੇ ਤੇ, ਇੱਥੇ
ਹਾਂ,
ਹਾਂ
ਬੁਰਸ਼ ਗੱਲ ਚੱਲਦਾ, ਰੂਲਰ ਗੱਲ ਚੱਲਦਾ ਦਾ,
ਬੁਰਸ਼ ਨਾਲ
ਹੂੰ
ਉਹ ਦੇਖ ਲੈ ਮੇਰੇ ਬਰਾਬਰ ਉਤਰ ਗਿਆ।
ਉਹ ਮੇਰੇ ਕਹੀ ਗਏ, ਕਹਿੰਦੇ ਵੀ
ਜਾਂ ਸੀਮੈਂਟ ਹੀ ਉਖੜ ਗਿਆ, ਸੀਮੈਂਟ ਨੇ ਪੇਪੜੀ ਰੰਗ ਦੀ ਧਾਰਤੀ ਉਤਰੇ।
ਮੈਂ ਹੂੰ
ਕਹਿੰਦੇ ਰੰਗ ਦਾ ਫਰਕ ਆ। ਮੈਂ ਕਿਹੜਾ ਲਈਏ? ਕਹਿੰਦੇ ਨਿਰੋਲੈਕਸ ਦਾ ਵਧੀਆ, ਏਸ਼ੀਅਨ ਦਾ, ਉਹ ਵੀ ਕਰਾ ਕੇ ਦੇਖ ਲਿਆ,
ਹੂੰ
ਬਾਈ ਸਾਰਾ ਕੁਝ ਪਾ ਕੇ ਦੇਖ ਲਿਆ।
ਉਹ ਵੀ ਗਿਰੀ ਜਾਂਦਾ
ਮੈਂ ਤਾਂ ਅਜੇ ਪੁੱਟੀ ਕਰਾਈ ਹੋਈ ਆ, ਕੁਝ ਨਹੀਂ ਕਰਾਇਆ ਮੈਂ ਪੁੱਟੀ।
ਹੈ। ਉਹ ਠੀਕ ਹੈ ਯਾਰ, ਚਿੱਟਾ ਹੀ ਠੀਕ ਆ।
ਪੁੱਟੀ ਵੀ ਠੀਕ ਹੈ, ਹੁਣ ਪੁੱਟੀ ਦੇ ਉੱਪਰ ਵੀ ਕਰਦੇ ਆ, ਉਹ ਵੀ ਉੱਠੀ ਜਾਂਦੀ ਹੈ ਜਿਹੜੀ ਰਹੀ ਲੱਗ ਗਈ ਨਾ ਫਿਰ ਮਕਾਨ ਦਾ।
ਹੁਣ ਥੱਲੇ ਥੱਲੇ ਮੇਰੇ ਬਾਉਂਡਰੀ ਉੱਡ ਗਈ।
ਹਾਂ, ਅੱਛਾ,
ਹਾਂ, ਉਹ ਸੀਮੈਂਟ ਖੜਾ ਏ, ਇਹ ਇਹਦੀ ਉੱਠ ਖੜੀ ਬਾਉਂਡਰੀ
ਹੂੰ,
ਚਾਹੇ ਨਾ ਤੰਗ ਹੋ ਗਏ ਨਾ, ਟਾਈਲਾਂ ਹੀ ਲਵਾ ਲਵੇ ਯਾਰ।
ਟਾਈਲਾਂ।
ਹੈ
ਹਾਂ
ਟੈਲਾਂ ਆ ਵੀ ਯਾਰ ਜਦ ਸੀਪੇ ਲੱਗਣੇ ਤਾਂ ਸੀਮੈਂਟ ਭਰੇ
ਹਾਂ, ਬਸ ਟਾਈਲਾਂ ਦੇ ਵੀ ਉਹੀ ਪੰਗਾ ਏ, ਉਹ ਵੀ ਗਿਰ ਜਾਂਦੀਆਂ।
ਸਰਬਜੀਤ ਤਾਂ ਲਵਾਈਆਂ ਦੀਆਂ ਗਿਰ ਗਈਆਂ।
ਹਾਂ, ਗਿਰ ਲੱਗ ਗਿਆ ਨਾ,
ਹਾਂ, ਜਦੇ ਕਰਨ ਲੱਗ ਗਈਆਂ ਉਹ
ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ।
ਯਾਰ, ਉਹ ਦਾਦਾ ਦਾ ਮੈਨੂੰ ਬਾਈ ਜਾਂ ਮੈਂ ਟਾਈਲਾਂ ਲਵਾਈਆਂ ਸੀ ਤੇ
ਸੀਮੈਂਟ ਭਰ।
ਹਾਂ ਹਾਂ ਹਾਂ,
ਉਹ ਕਹਿੰਦਾ ਜਿਹੜਾ ਥੱਲੜਾ ਗੇਟ ਹੁੰਦਾ ਏ, ਪਹਿਲਾ ਗੇਟ, ਉਹਦੇ ਵਿੱਚ ਨੂੰ ਗੋਲ ਗੋਲ ਕਰ ਦਿੰਦੇ ਆ।
ਸਰਾਖ ਜੇ ਕੱਢ ਦਿੰਦੇ ਆ,
ਹਾਂ ਹਾਂ
ਇਹ ਕਾਹਦਾ ਗੈਸ ਦਾ ਗੈਸ ਦਾ ਜਿਹੜਾ
ਉਹਦੇ ਨਾਲ ਨਾ ਹਵਾ ਹਵਾ ਹੁਵਾ ਜੀ ਆ। ਹਾਂ
ਗੈਸ ਗੂਸ ਦਾ ਸਿਸਟਮ ਹੈ ਕੋਈ, ਉਹ ਦੇਖਿਆ ਮੈਂ ਕਈ ਜਗ੍ਹਾ ਲੱਗਦੇ, ਹੁਣ ਗਾਹਾਂ ਗਾਹਾਂ ਤਕਨੀਕ ਆਈ ਤਾਂ ਜਾਂਦੀ ਹੈ, ਪਰ ਮਹਿੰਗਾ ਬਹੁਤ ਉਹ ਫਿਰ ਮਾੜੇ ਧੀੜੇ ਬੰਦੇ ਦਾ ਕੰਮ ਵੀ ਹੈ ਨਹੀਂ ਲਾਉਣਾ।
ਹਾਂ, ਸਿੱਪੇ ਤੇ ਉਹ ਰਹੂਗੀ ਤੇਰੀ ਫਿਰ, ਮਤਲਬ ਕੰਧ ਸੁੱਕੀ ਰਹੂਗੀ, ਜੋ ਹਵਾ ਹੁਵਾ ਨਿਕਲਦੀ ਰਹੂਗੀ।
ਹਾਂ, ਇਪੋਕਸੀ ਜਿਹੜੀ ਭਰਦੇ ਆ ਉਹਦੇ ਵਿੱਚ ਨੂੰ ਵੀ ਨਾ
ਉਹ ਕੰਧ ਤਾਂ ਸੁੱਕੀ ਰਹੂਗੀ, ਮਿਹਨਤ ਵੀ ਆਉਣੀ ਹੈ, ਖਰਚਾ ਉਹਦੇ ਪਰ, ਖਰਚਾ ਕਿੱਥੇ ਤੇ
ਹਾਂ,
ਖਰਚਾ ਬਹੁਤ ਆ ਯਾਰ,
ਕਰੂ ਬੰਦਾ?
ਖਰਚਾ ਤਾਂ ਹੁਣ ਵੱਧਦਾ ਹੀ ਜਾਂਦਾ ਮਾਸੜ, ਕਿਹੜੀ ਚੀਜ਼ ਦਾ ਘਟਦਾ?
ਹੂੰ ਹੈ
ਖਰਚਾ ਬਹੁਤ ਆ।
ਉਹ ਖਰਚੇ ਦਾ ਕਿਆ ਲੇਖਾ।
ਉਹ ਨਹੀਂ, ਇੰਨਾ ਖਰਚਾ ਕਰਕੇ ਵੀ ਨਹੀਂ ਫਾਇਦਾ ਫਿਰ ਮਕਾਨ ਕੋ ਫਾਲਤੂ ਜ਼ਿਆਦਾ ਜੇ ਨੁਕਸਾਨੇ ਹੋਣਾ ਫਿਰ ਆ ਹੁਣ ਤਾਂ ਦੱਸਦਾ ਮਹਿੰਗਾ ਰੰਗ ਕਰਾ ਲੈ, ਉਹ ਵੀ ਨਹੀਂ ਸਾਲ ਕੱਢਦਾ, ਇਹਦੇ ਨਾਲ ਤਾਂ ਸਸਤਾ ਹੀ ਦੋ ਵਾਰ ਕਰਾ ਲੈ।
ਹਾਂ, ਉਹਦਾ ਤਾਂ ਕੋਈ ਫਾਇਦਾ ਨਹੀਂ। ਤੇਰੇ ਯਾਰ ਟੌਰ ਬਣਾਤੀ, ਪੈਸੇ ਤਾਂ ਲੱਗੇ ਆ ਪਰ ਰੋਗ ਵੜਤਾ।
ਹਾਂ ਹਾਂ ਰੋਗ ਵੜਦਾ
ਤੈਨੂੰ ਆਏ ਨਾ ਨਹੀਂ ਹੈਗਾ ਵੀ ਪੇਂਟ ਦਾ ਪੰਗਾ ਪਾਉਂਗਾ।
ਪੇਂਟ ਦਾ। ਹਾਂ,
ਹੁਣ ਜਾਂ ਮੁੰਡੇ ਦਾ ਵਿਆਹ ਕਰਾਉਣਾ, ਬਾਰ-ਬਾਰ ਪੇਂਟ ਕਰਾ ਦੇ ਬਸ।
ਬਾਹਰ ਬਾਹਰ ਪੇਂਟ,
ਹਾਂ, ਨਹੀਂ ਤਾਂ ਸਾਰੇ ਸਿਸਟਮ ਹਿੱਲ ਜਾਂਦਾ, ਬੈੱਡ ਕੱਢ, ਇਹ ਕਰ ਉਹ ਕਰ।
ਸਮਾਨ ਹੀ ਤੰਗ ਕਰ ਲੈਂਦਾ, ਜਾਨ ਮਾਲ ਪੁੱਛ ਕੇ ਦੇਖ ਲਾ।
ਹਾਂ,
ਜਾਨ ਮਾਲ ਪੁੱਛ ਕੇ ਦੇ ਲੈ ਬਾਈ, ਬਹੁਤ ਔਖਾ।
ਹਾਂ
ਵਿਆਹ ਦਾ ਵਿਆਹ ਇੱਕ ਮਕਾਨ।
ਉਹਨਾਂ ਹੁਣ ਟਾਈਲਾਂ ਉਹਦੇ ਦੇ ਟਾਈਲਾਂ ਲੱਗੀਆਂ ਹੋਈਆਂ ਅੰਦਰ ਸਾਰੇ,
ਹਾਂ,
ਹੂੰ ਹਾਂ,
ਜਿਹੜਾ ਨਵਾਂ ਮਕਾਨ ਪਾ ਟਾਈਲਾਂ ਢਾਤੀਆਂ ਸਾਰਾ ਕੁਝ,
ਧਾਤੀਆਂ
ਤਾਂ ਤੇ ਬਾਈ ਜਦ ਉਹ ਚੀਜ਼ਾਂ ਦਾ ਕਰੇਜ਼ ਤਾਂ
ਵੀ ਇਹਦਾ ਕੁਛ ਨਹੀਂ ਪਤਾ ਲੱਗਦਾ।
ਕਦੇ ਤਾਂ
ਹੂੰ ਹੂੰ
ਹਨਾ।
ਜਾਨ ਮਾਲ ਢਾਉਣਾ ਵੀ ਹੁੰਦਾ ਹੈਗਾ। ਇਹ ਜਿਹੜੇ ਜਿਹੜਾ ਦਾ ਰਾਹ ਹੈ ਫਰੰਟ ਆ,
ਹਾਂ
ਹਾਂ,
ਉੱਥੇ ਕਮਰੇ ਆ ਗਏ।
ਉਹ ਯਾਰ ਜਦ ਜਗ੍ਹਾ ਵੰਡ ਹੀ ਜੀ ਹੋਈ ਵੀ ਤੀ।
ਉੱਥੇ ਕਮਰੇ ਆ ਗਏ। ਹਾਂ
ਅੱਛਾ,
ਹਾਂ ਜੀ,
ਹਾਂ,
ਆਹੋ, ਹੁਣ ਜਿਹੜਾ ਬਾਅਦ ਚੋਂ ਜਿੱਥੇ ਟੀਨਾਂ ਪਾਈਆਂ ਹੋਈਆਂ ਇਹਨਾਂ ਨੇ, ਉਹ ਉਹਨਾਂ ਦਾ ਤਾਂ ਵਿੱਕੀ ਦਾ।
ਵਿੱਕੀ ਦਾ।
ਤੈਨੂੰ ਮੈਂ ਦੱਸਦਾ, ਅਸੀਂ ਪਿੰਡ 'ਚ ਰਹਿੰਦੇ ਤੇ ਇਹਨਾਂ ਦਾ ਸੋਚੀ ਨਹੀਂ ਚੱਲ ਇਹਨਾਂ ਦਾ ਜਨਮ ਇੱਧਰ ਆ ਕੇ ਹੋਇਆ, ਮੈਨੂੰ ਪਤਾ ਜਾਂ ਮੈਂ ਇਕੱਲਾ ਹੀ ਜਾ ਉੱਧਰ।
ਹਾਂ। ਹੂੰ, ਕਿਹੜੀ ਸਾਈਡ ਤੇ ਤੁਹਾਡਾ ਘਰ?
ਸਾਡੇ ਘਰ ਇਹਨਾਂ ਦੇ ਘਰ ਕੋਲ ਦਾ ਪਿੰਡ ਦੇ ਗੱਭੇ ਦਾ ਐਨ, ਜਿੱਥੇ ਇਹਨਾਂ ਦਾ ਘਰ ਆ ਨਾ ਉਹ ਗੱਗੇ ਦਾ, ਗੱਗੇ ਦੇ ਘਰ ਦੇ ਗੱਲ ਸਾਂਝੀ ਕੰਤੀ ਰਣਜੀਤ ਸਿੰਘ ਦੇ ਯਾਰ ਇਹਨਾਂ ਦੇ ਵਿਚਾਲੇ ਦਾ ਸਾਡਾ ਘਰ, ਜਿਹੜੀ ਉਹ ਬਰੀਕ ਦੀ ਗਲੀ ਪਰੇ ਦੇ ਬਣਦੀ, ਉਹ ਗਲੀ ਸਾਨੂੰ ਲੱਗੀ ਵੀ ਸੀ।
ਅੱਛਾ, ਹਾਂ, ਰਣਜੀਤ ਸਿੰਘ ਦਾ ਵੀ ਤਾਂ ਉੱਥੇ। ਹਾਂ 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 ਹਾਂ, ਉਹ ਕੱਲੂ ਨਾਲ ਦੇ ਇੱਧਰ ਨੂੰ।
ਹਾਂ, ਉਹ ਫਿਰ ਸ਼ਾਹੂਕਾਰਾਂ ਦੇ ਘਰ ਨੂੰ ਵੀ ਆ ਜਾਂਦੀ ਸਿੱਧੀ ਉਹ ਗਲੀ ਦੀ।
ਹਾਂ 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 ਹਾਂ,
ਉੱਥੇ ਤਾਂ ਅਸੀਂ ਸ਼ਾਹੂਕਾਰਾਂ ਦੇ ਘਰ ਨੂੰ ਹੋ ਕੇ ਨਿਕਲਦੇ ਤੇ ਇੱਥੇ ਜਿੱਥੇ ਸਰਬਜੀਤ ਰਾਈ ਇਹ ਬਾੜਾ ਦਾ ਆਹ ਜਿੱਥੇ ਜਸਵੀਰ ਆਈ ਆ, ਇਹ ਖੱਤੀਆਂ ਦੀਆਂ ਕੱਖ ਬੀਜੇ ਹੁੰਦੇ ਤੇ ਉਹ ਜਿੱਥੇ ਅਸੀਂ ਬੈਠੇ ਆ ਉੱਥੇ ਕੱਖ ਬੀਜੇ ਹੁੰਦੇ ਤੇ।
ਦੇਖ ਲੈ। ਹਾਂ, ਅੱਛਾ, ਹਾਂ, ਆਹ ਰੋਡ ਦਾ ਕਿੰਨਾ ਬੁਰਾ ਹਾਲ ਸੀ।
ਹਾਂ, ਆਹ ਤਾਂ ਰੋੜੇ ਦਾ ਉਹੀ ਗਬਲੀ ਸੜਕ ਦੀ।
ਹੂੰ
ਇੱਥੇ ਤਾਂ ਮੈਂ ਕੱਖ ਵੱਢਿਆ ਬਾਈ, ਜਿੱਥੇ ਮੈਂ ਮਕਾਨ ਪਾਇਆ।
ਚੱਲ ਹੌਲੀ ਹੌਲੀ ਇੱਧਰ ਸਣੀ ਸਾਡੇ ਉਰੇ ਸਰਬਜੀਤ ਦੇ ਛੱਤਿਆ ਵਾ ਸੋਹਣਾ ਦਾ, ਮੈਂ ਬੇਬੇ ਨੂੰ ਵੇ ਜਾਣਾ, ਮੈਂ ਹੁਣ ਉੱਥੇ ਚੱਕ ਲੈ ਜਿਹੜੇ ਭਾਂਡੇ ਆਏ ਚੱਕ ਲੈਂਦਾ, ਉੱਥੇ ਇੱਕ ਦਲਾਨ ਤਾਂ ਸਾਡੇ ਸਾਰੇ ਕੱਚਾ ਤਾਂ ਉਹ ਵੀ ਉੱਪਰ ਸਤੀਰੀਆਂ ਪਈਆਂ ਵਧੀਆ।
ਹੂੰ ਹਾਂ ਹਾਂ ਹਾਂ
ਚੱਲ ਹੌਲੀ ਹੌਲੀ ਭਾਈ ਉਸਨੇ ਚੱਕ ਲਿਆ ਸਮਾਨ, ਜਾਂ ਸਮਾਨ ਦਾ ਕਿਹੜਾ ਤੇ ਇੱਕ ਬੇਬੇ ਦਾ ਸੰਦੂਕ ਤਾਂ ਸਾਡੇ ਦਾ।
ਹੂੰ ਹਾਂ, ਸੰਦੂਕ ਤਾਂ ਹੁੰਦਾ ਹੀ ਤਾਂ।
ਹੂੰ
ਚੱਲ ਆ ਫਿਰ ਮਿੱਟੀ ਦੇ ਭਾਂਡੇ ਤੇ ਮੱਟੀਆਂ ਜੀਆਂ ਉਹ ਚੱਕ ਚੁੱਕ ਕੇ ਲਿਆਂਦੇ ਇੱਥੇ।
ਹੂੰ ਹੂੰ ਹੂੰ
ਚੱਲ ਉਹਦੇ ਬਾਅਦ ਫਿਰ ਇੱਧਰ ਉਰੇ ਆ ਕੇ ਇਹਨਾਂ ਦੇ ਚਾਚੇ ਨਾਲ ਦੇ ਵਿਆਹ ਹੋਇਆ, ਮੈਨੂੰ ਸੋਝੀ ਹੈ।
ਹੂੰ ਹੂੰ
ਉਹਦੇ ਬਾਅਦ ਫਿਰ ਉੱਥੇ ਅਸੀਂ ਲੱਗ ਕਰਤੇ ਇਹਨਾਂ ਨੇ ਥੋੜਾ ਜਿਹਾ ਇੱਕ ਕਮਰੇ 'ਚ।
ਹੂੰ
ਫਿਰ ਜਿਹੜੀ ਆ ਖੱਤੀ ਦੀ ਸਾਨੂੰ ਸੰਭਾਲਦੇ ਵੀ ਤੁਸੀਂ ਇੱਥੇ ਮਕਾਨ ਪਾ ਸਕਦੇ ਆ, ਉਹਦੇ ਵਿੱਚ ਤੇ ਅੱਧੀ ਇਹਨਾਂ ਨੇ ਕੋ ਆਪਣੇ ਕੋਲ ਰੱਖਦੇ, ਅੱਧੀ ਸਾਨੂੰ ਦੇ ਦਿੱਤੀ ਦੀ।
ਹਾਂ, ਅੱਛਾ,
ਚੱਲ ਉਹਦੇ ਵਿੱਚ ਅਸੀਂ ਜਗ੍ਹਾ ਪਾ ਕੇ ਨਲਕਾ ਨੁਲਕਾ ਲਾ ਕੇ ਵਿਹੜਾ ਤੇ ਰਿਹਾ ਤੇ ਦੋ ਕੁ ਮੰਜੇ ਜਿੰਨੇ ਮੂਹਰੇ।
ਨਹੀਂ ਖੱਤੀ ਇਹ ਸਿਰੇ ਤੱਕ ਲੰਬੀ ਸੀ।
ਨਹੀਂ ਸਿਰੇ ਇਹ ਨਹੀਂ ਜਿਹੜੀ ਸਾਡੇ ਕੋਲ ਹੈ, ਆਹ ਵੀ ਸਿਰੇ ਤੱਕ ਲੰਬੀ ਦੀ ਖੱਤੀ ਜਿਹੜੀ ਨੇਤਰ ਵਾਲੀ ਹੈ।
ਅੱਛਾ, ਹਾਂ ਹਾਂ ਹਾਂ,
ਬਾ ਫਿਰ ਹੌਲੀ ਹੌਲੀ ਜਦ ਫਿਰ ਵੰਡ ਹੋਣ ਲੱਗੀ ਸਾਰੀ, ਫਿਰ ਉਹ ਜਿਹੜੀ ਜਗ੍ਹਾ ਰੱਖੀ ਸੀ ਉਹ ਵੀ ਸਾਨੂੰ ਦੇ ਦਿੱਤੀ।
ਹੂੰ
ਫਿਰ ਅਸੀਂ ਮਕਾਨ ਢਾਹ ਕੇ ਸਾਰਾ ਪਾਇਆ ਦੁਬਾਰੇ।
ਹੂੰ
ਆਹ ਜਗ੍ਹਾ ਵਿੱਚ ਫਿਰ ਨੇਤਰਾਂ ਨੂੰ ਨੇਤਰਾਂ ਨੇ ਮਕਾਨ ਪਾਇਆ ਪਹਿਲਾਂ, ਜਿੱਥੇ ਜਿਹੜਾ ਹੁਣ ਸਾਡੇ ਕੋਲ ਬਾੜਾ ਹੈ।
ਨੇਤਰਾਂ ਨੇ ਬਣਾ ਲਿਆ। ਹਾਂ ਹਾਂ ਹਾਂ
ਇਹਨਾਂ ਨੂੰ ਪਰਾਂ ਡੰਗਰਾਂ ਨੂੰ ਜਣੀ ਜਗ੍ਹਾ ਪੂਰੀ ਦੇ ਦਿੱਤੀ ਸੀ, ਦੋ ਹਿੱਸੇ ਹੋ ਗਏ ਨਾ, ਉਹ ਖੱਤੀ ਦੇ ਤਿੰਨ ਹਿੱਸੇ ਕਰਤੇ ਤੇ ਦੋ ਨੇਤਰਾਂ ਕੋਲ ਆ ਗਏ ਤੇ ਇੱਕ ਇਹਨਾਂ ਆ।
ਹਾਂ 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 ਹਾਂ, ਇਹ ਤਿੰਨ ਹਿੱਸੇ ਕਰ, ਇੱਕ ਜਸਵੀਰ ਦਾ
ਜਸਵੀਰਾਂ ਨੂੰ ਫਾਲਤੂ ਜਗ੍ਹਾ ਇੱਥੇ ਦਿੱਤੀ ਜਿੱਥੇ ਨਿੱਤਰਾਂ ਨੂੰ ਕੋਠੀ ਪਾਈ ਆ, ਤੂੜੀ ਲੈ ਕੇ ਜਾਇਆ ਕਰਦਾ
ਹਾਂ ਹੈਗੀ ਇੱਥੇ ਤੂੜੀ ਲੈ ਕੇ ਜਾ ਕਰਦਾ ਤਾ ਜਸਵੀਰ।
ਹਾਂ
ਤਾਂ ਫਿਰ ਉਹਨਾਂ ਨੂੰ ਉਹਨਾਂ ਨੂੰ ਜਗ੍ਹਾ ਘੱਟ ਦੀ, ਉਹਨਾਂ ਨੂੰ ਉਹਦੇ ਹਿਸਾਬ ਨਾਲ ਮਕਾਨ ਪਾਇਆ ਦਾ ਉੱਥੇ।
ਹੂੰ
ਉਹਨਾਂ ਦਾ ਵਿਹੜਾ ਉਹਨਾਂ ਦਾ ਵੀ ਕੁਛ ਨਹੀਂ ਤਾਂ ਦੋ ਤਿੰਨ ਕਮੰਜਾ ਦੇਤਾ।
ਹੂੰ
ਫਿਰ ਪਰਾਂ ਤਾਂ ਫਿਰ ਜਦ ਹੁਣ ਇੱਧਰ ਹੀ ਉਰੇ ਆ ਕੇ ਫਿਰ ਇਹਨਾਂ ਨੇ ਜਗ੍ਹਾ ਵਟਾ ਲਈ, ਉਹ ਜਗ੍ਹਾ ਉੱਧਰ ਚਲੀ ਗਈ। ਫਿਰ ਉਹਨਾਂ ਤਾਂ ਟੀਨਾਂ ਪਾਈਆਂ ਦੀਆਂ, ਫਿਰ ਉਹਨੂੰ ਗੱਡੀ ਗੁੱਡੀ ਦਾ ਥੋੜਾ ਜਿਹਾ ਔਖਾ ਤਾ ਤਾਂ ਯਾਰ ਪਿੰਡ 'ਚ।
ਹਾਂ ਜਦ ਦੇਲਾ ਪਿੰਡ 'ਚ ਰਹਿ ਕੇ ਖੁਸ਼ ਤੇ ਵੀ ਬਾਹਰ ਨਹੀਂ ਅਸੀਂ ਜਾਣਾ ਹੈਗਾ, ਵੀ ਦਿਲ ਨਹੀਂ ਸਾਡਾ ਲੱਗਣਾ।
ਹਾਂ
ਹੂੰ ਬਾਹਰ
ਹੁਣ ਹਰੇਕ ਬੰਦਾ ਕਹਿੰਦਾ ਮੈਂ ਬਾਹਰ ਨੂੰ ਜਾਵਾਂ,
ਹਰੇਕ ਹੁਣ ਪਿੰਡ ਗੱਭੇ ਖਾਲੀ ਹੋਇਆ ਪਿਆ।
ਚੱਲ ਬਈ। ਹਾਂ
ਖਾਲੀ ਹੋਇਆ ਪਿਆ।
ਹੂੰ
ਸਾਡੇ ਪਏ ਆ ਉੱਥੇ ਨੂੰ ਖਾਲੀ ਹੋ ਪਏ, ਤੂੰ ਦੋਵੇਂ ਪਏ ਆ।
ਹਾਂ
ਹੁਣ ਨਹੀਂ, ਹੁਣ ਬਾਈ ਅਗਲਾ ਹਰੇਕ ਬਾਹਰ ਨੂੰ ਭੱਜਦਾ।
ਹਰੇਕ ਬਾਈ ਫਿਰਮੀ ਵੱਲੋਂ ਭੱਜਦਾ
ਹਰੇਕ ਬਾਹਰ ਨੂੰ ਬਾਹਰ।
ਹਾਂ ਦੇਖ ਪਿੰਡ ਇਕੱਲੇ ਇਕੱਲੇ ਘਰ ਹੈ, ਕੋਈ ਹੁਣ ਇੰਨਾ ਉਹ ਨਹੀਂ ਹੈਗਾ
ਹੁਣ।
ਹੂੰ
ਹਾਂ
ਵੀ ਠੀਕ ਹੈ। ਬਾਕੀ ਚਲੋ ਹਾਂ
ਪਹਿਲਾਂ ਹਰੇਕ ਬੰਦਾ ਕਹਿੰਦਾ ਖੁੱਲੇ ਡੁੱਲੇ ਮਾ ਰਹੀਏ ਯਾਰ।
ਹੂੰ
ਨਹੀਂ ਠੀਕ ਹੈ। ਬਾਕੀ ਬਾਈ ਇਹ ਨਵਾਂ ਚੈਨਲ ਸਾਡਾ ਵੀ ਇਹਨੂੰ ਕਰਿਓ ਸਬਸਕ੍ਰਾਈਬਰ। ਇਹ ਸੁੱਖੀ ਮਾਹਲ, ਮੈਂ ਫਿਰ
ਵੱਧ ਦੇ ਵੱਧ।
ਕੀ ਮਾਲ
ਸੁੱਖੀ ਮਾਹਲ ਪੰਜ ਸੌ ਪਚਾਸੀ।
ਸੁੱਖੀ ਮਾਹਲ ਪੰਜ ਸੌ ਪਚਾਸੀ ਬਾਈ ਬਲੌਗ ਦਾ ਨਾਂ ਹੈ, ਵੀ ਪਾਉਂਦੇ ਅਸੀਂ ਕਰਦੇ ਅੱਜ ਸ਼ੁਰੂਆਤ ਕਰੀਏ।
ਰੈਗੂਲਰ ਬਾਈ ਵੀਡੀਓ ਆਏ ਕਰੂੰਗੇ ਹੁਣ।
ਹਾਂ ਰੈਗੂਲਰ ਆਇਆ ਕਰੂੰਗਾ ਵੀਡੀਓ ਬਾਈ, ਨਵੀਂ ਤੇ ਨਵੀਂ ਵੀਡੀਓ। ਹੁਣ ਤੁਹਾਨੂੰ ਚੰਡੀਗੜ੍ਹ ਤੱਕ ਘੁਮਾ ਦਿਆ ਕਰਨਾ ਸੀ।
ਆ ਚੰਡੀਗੜ੍ਹ ਬਾਈ ਸੈਕਟਰ ਸਭ ਘੁਮਾ ਦੇ ਕਰਨ ਤੁਹਾਨੂੰ।
ਇਹਦਾ ਬਾਈ ਸ਼ੁਰੂ ਉਰੇ ਹੋਈ ਆਏ ਨਾ ਕਿ ਉਹ ਵੀ ਇੱਥੇ ਇੱਥੇ ਬਣਾ ਦੇਗਾ, ਨਹੀਂ ਇੱਥੇ ਬਣਾਉਣੀ।
ਹਾਂ ਵੀ ਇਹ ਔਨ ਰੋਡ ਚੱਲਿਆ ਕਰੂਗੀ ਜਿੰਨੀ ਵੀ ਚੱਲਣੀ ਹੈ ਤੁਹਾਨੂੰ ਡੇਲੀ।
ਹਾਂ ਡੇਲੀ ਮੈਨੂੰ ਚੰਡੀਗੜ੍ਹ ਦੇਖਣ ਨੂੰ।
ਬਾਕੀ ਹੋਰ ਆ ਬਾਈ ਹਜ਼ਾਰ ਤੇ ਬਾਅਦ ਤਾਂ ਲਾਈਵ ਵਾਲਾ ਖੁੱਲ ਜਾਣਾ, ਇਹਨੂੰ ਸਿਖਾ
ਹਾਂ
ਹਾਂ ਉਹ ਵੀ ਉਹ ਵੀ ਦਿਖਾ ਦੇਣਾ ਤੁਹਾਨੂੰ ਵੀ ਸਾਰੇ ਹੀ ਕਰਿਓ ਅਰਦਾਸ ਵੀ ਚੈਨਲ ਚੱਲੇ ਸਾਡਾ ਚੜ੍ਹਾਈ ਵਿੱਚ ਵੀ ਠੀਕ ਹੈ।
ਦੇਣਾ। ਹਾਂ ਹਾਂ
ਮਿਲਦੇ ਆ ਫਿਰ ਕੱਲ ਨੂੰ ਨਵੀਂ ਵੀਡੀਓ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਪਹਿਲਾਂ ਬੰਦਾ।